ਇਹ ਸਾਨੂੰ SHO ਸੰਗਤ ਨੂੰ ਇੱਕ ਜਾਣਕਾਰੀ ਮਿਲੀ ਸੀ ਕਿ ਪਿੰਡ ਜਿਹੜਾ ਪੱਕਾ ਕਲਾਂ ਹੈਗਾ, ਉਹਨਾਂ ਦੀ ਏਰੀਏ 'ਚ ਪੈਂਦਾ ਹੈਗਾ, ਉੱਥੇ ਗੋਲੀ ਚੱਲੀ ਹੈਗੀ ਹੈ। ਫਿਰ ਜਿਸ ਤੇ ਤੁਰੰਤ ਆਪਣੇ ਚੌਂਕੀ ਇੰਚਾਰਜ, ਉਪ ਚੌਂਕੀ ਇੰਚਾਰਜ ਦੇ ਏਰੀਆ ਵੀ ਹੈਗਾ, ਉਹ ਪਿੰਡ ਉਹਦੇ ਅੰਦਰ ਹੈ, ਤੇ ਆਪਣੇ SHO ਸਾਹਿਬ ਮੌਕੇ ਤੇ ਪਹੁੰਚੇ ਸੀ ਤੇ ਜਿੱਥੇ ਜਾ ਕੇ ਉਹਨਾਂ ਨੂੰ ਪਤਾ ਲੱਗਾ ਹੈ ਕਿ ਇੱਕ ਮੀਆਂ ਬੀਬੀ ਦਾ ਝਗੜਾ ਹੈਗਾ ਸੀ, ਜਿਹੜਾ ਕਿ ਪੁਰਾਣਾ ਝਗੜਾ ਸੀ, ਉਹ ਝਗੜਦੇ ਰਹਿੰਦੇ ਸੀ। ਤਾਂ ਉਹ ਜਿਹੜਾ ਮੀਆਂ ਹੈਗਾ ਸੀ, ਉਹਨੇ ਆਪ ਦੀ ਘਰ ਵਾਲੀ ਨੂੰ ਗੋਲੀਆਂ ਮਾਰੀਆਂ ਸੀ ਤੇ ਉਹ ਘਰ ਵਾਲੇ ਉਹਦੇ ਫਿਰ ਘਰ ਦੇ ਪਰਿਜਨ ਜਿਹੜੇ ਹੈਗੇ ਆ ਏਮਸ ਹਸਪਤਾਲ ਲਗਾਏ ਸੀ, ਬਟ ਉਹਦੀ ਫਿਰ ਉਹ ਜਿਹਨੂੰ ਕਹਿੰਦੇ ਡੈਥ ਹੋ ਗਈ ਹੈ। ਤੇ ਫਿਰ ਜਿਸ ਦੇ ਚੱਲਦੇ ਅਸੀਂ ਜਿਹੜਾ ਘਰ ਵਾਲੀ ਦਾ ਬ੍ਰਦਰ ਹੈਗਾ, ਉਹਦੇ ਬਿਆਨਾਂ ਤੇ ਅਸੀਂ ਵੀ ਇੱਕ 302 ਜਿਹੜੀ IPC ਧਾਰਾ ਸੀ, ਉਹਦੇ ਸੈਕਸ਼ਨ ਤੇ ਆਰਮਸ ਐਕਟ ਦੀ ਜਿਹੜੀ ਧਾਰਾਵਾਂ ਦੇ ਹੇਠ ਪਰਚਾ ਦਰਜ ਕੀਤਾ ਸੀ ਉਹਦੇ ਘਰ ਵਾਲੇ ਦੇ ਅਗੇਂਸਟ। ਤੋਂ ਸਾਡੇ ਆਪਣੇ ਚੌਂਕੀ ਇੰਚਾਰਜ ਤੇ SHO ਸਾਹਿਬ ਨੇ ਪਰਚਾ ਦਰਜ ਕਰਕੇ ਤੇ ਫਿਰ ਆਪਣੀਆਂ ਅਲੱਗ-ਅਲੱਗ ਟੀਮਾਂ ਬਣਾ ਕੇ ਇਹਨਾਂ ਨੂੰ ਫੜਨ ਦੀ, ਕਿਉਂਕਿ ਉਹ ਵੀ ਫੜਨਾ ਜ਼ਰੂਰੀ ਸੀ, ਤੇ ਇਹਨਾਂ ਨੇ ਤੁਰੰਤ ਉੱਤੇ ਕਾਰਵਾਈ ਕਰਦੇ ਹੋਏ ਤੇ ਅਸੀਂ ਉਸ ਨੂੰ ਜਿਹੜਾ ਦੋਸ਼ੀ ਹੈਗਾ ਉਸ ਨੂੰ ਗ੍ਰਿਫਤਾਰ ਕਰ ਲਿਆ ਹੈਗਾ ਤੇ ਜਿਹੜਾ ਉਹਨੇ ਕ੍ਰਾਈਮ 'ਚ ਵੈਪਨ ਵਰਤਿਆ ਹੈਗਾ ਉਹ ਵੀ ਰਿਕਵਰ ਹੋ ਗਿਆ। ਤਾਂ ਮੌਕੇ ਤੋਂ ਹੁਣ ਇਹਨਾਂ ਨੂੰ ਗਏ ਹੈ, ਖੋਲ ਕਾਰਤੂਸ ਵਗੈਰਾ ਵੀ ਮਿਲੇ ਹੈਗੇ ਆ। ਸੋ ਬਾਕੀ ਹੁਣ ਅੱਗੇ ਤਫਤੀਸ਼ ਜਾਰੀ ਹੈ। ਜੋ ਮੁੱਢਲੀ ਕੋਈ ਪਤਾ ਲੱਗਾ ਹੈ ਕਿ ਇਹ ਜਿਹੜਾ ਬੰਦਾ ਹੈ ਮੀਆਂ ਬੀਬੀ ਦੀ ਨੋਕ ਝੋਕ ਰਹੀ ਸੀ, ਪਹਿਲਾਂ ਵੀ ਪੰਚਾਇਤਾਂ ਹੋਈਆਂ ਸੀ ਉਹ, ਪਰ ਪੰਚਾਇਤ ਵਾਲੇ ਜਿੱਦਾਂ ਰਾਜੀਨਾਮਾ ਕਰਾ ਦਿੰਦੇ ਸੀ, ਬਟ ਉਹ ਅਲਟੀਮੇਟਲੀ ਫਿਰ ਇਸ ਚੀਜ਼ ਤੇ ਆ ਕੇ ਤੇ
ਐਸਪੀ ਸਾਹਿਬ, ਟੋਟਲ ਕਿੰਨੇ ਫਾਇਰ
ਲੱਗੇ ਹੈਗੇ ਆ ਤੇ ਅਰਾਊਂਡ 5 ਖੋਲ ਜਿਹੜੇ ਸਾਨੂੰ ਹੈਗੇ ਆ ਜੀ ਮਿਲੇ।
ਤਿੰਨੋਂ ਦੇ ਸਿਰ ਤੇ ਜਾਂ ਕਿੱਥੇ?
ਬੋਡੀ ਤੇ ਲੱਗੇ, ਚੈਸਟ ਤੇ ਲੱਗੇ, ਹਾਂਜੀ।
ਚੈਸਟ।
ਸਰ, ਕੋਈ ਨਜਾਇਜ਼ ਸੰਬੰਧ ਵਿੱਚ?
ਨਹੀਂ, ਐਸਾ ਸੱਚ ਕੋਈ ਨਹੀਂ। ਮੀਆਂ ਬੀਬੀ ਦਾ ਜਿੱਦਾਂ ਝਗੜਾ ਹੁੰਦਾ, ਫਿਰ ਉਹ ਝਗੜਾ ਵੱਧਦਾ ਗਿਆ, ਕਦੀ ਘਰਦਿਆਂ ਨੇ ਸੁਲ੍ਹਾ ਕਰਾਤੀ, ਕਦੀ ਪੰਚਾਇਤ ਨੇ ਸੁਲ੍ਹਾ ਕਰਾਤੀ, ਬਟ ਫਿਰ ਉਹ ਅਲਟੀਮੇਟਲੀ ਇਸ ਸਟੈਪ ਚੱਲ ਰਿਹਾ।
ਮੀਆਂ ਬੀਬੀ ਕੋਈ ਕੰਮ ਕਰਦੇ ਸੀ ਜਾਂ ਕੋਈ?
ਖੇਤੀਬਾੜੀ ਦਾ ਕੰਮ।
ਸਰ, ਇਸ ਮਾਮਲੇ 'ਚ ਜਿਸ ਤਰ੍ਹਾਂ ਦੋ ਮੁਕੱਦਮੇ ਪਹਿਲਾਂ ਦਰਜ ਹੈ, ਬਰੀ ਹੋਏ ਆ, ਇਸ ਤੋਂ ਇਲਾਵਾ ਵੀ ਕੋਈ ਮਾਮਲਾ ਕਿ ਗੱਲ ਸਾਹਮਣੇ ਵੀ ਨਾਬਾਲਗ ਸੀ ਜਦੋਂ, ਉਦੋਂ ਵੀ ਇਹਨਾਂ ਨੇ ਕੋਈ ਵਾਰਦਾਤ ਕੀਤੀ ਸੀ?
ਦੇਖੋ, ਜਿਹੜੇ ਪਹਿਲਾਂ ਜਿੰਨਾ ਕਿ ਅਸੀਂ ਰਿਕਾਰਡ ਚੈੱਕ ਕੀਤਾ, ਅਸੀਂ ਤੁਹਾਨੂੰ ਇਹ ਆਪਣੇ ਪ੍ਰੈਸ ਨੋਟ ਵੀ ਹੈਗਾ, ਉਹ ਮੁਕੱਦਮੇ ਹੈਗੇ। ਬਾਕੀ ਹੋਰ ਹਜੇ ਤਾਂ ਸ਼ੁਰੂ ਕੀਤਾ, ਕਈ ਵਾਰੀ ਹੋਰ ਥਾਣਿਆਂ ਤੋਂ ਹੁੰਦੇ ਆ, ਉਹ ਵੀ ਪਤਾ ਲੱਗ ਜਾਏਗਾ।
ਕਿਉਂਕਿ ਇਹਨਾਂ ਦੇ ਪਿੰਡ 'ਚ ਇਹ ਗੱਲ ਸੁਣਨ ਨੂੰ ਮਿਲੀ ਸੀ ਵੀ ਜਦੋਂ ਨਾਬਾਲਗ ਸੀ ਉਦੋਂ ਵੀ ਇਹਨਾਂ ਨੇ ਇੱਕ ਵਾਰਦਾਤ ਵੱਡੀ ਨੂੰ ਅੰਜਾਮ ਦਿੱਤਾ ਸੀ।
ਮੈਂ ਤੁਹਾਨੂੰ ਉਹੀ ਕਹਿ ਰਿਹਾ ਮੈਂ ਕਿ ਇਹ ਕਈ ਵਾਰੀ ਪਰਚਾ ਕਿਸੇ ਚੀਜ਼ ਦਾ ਲੱਭਣ ਦਾ ਰਿਕਾਰਡ ਸਮਾਂ ਪੁਰਾਣਾ ਹੁੰਦਾ ਵਾ। ਜੋ ਸਾਡੇ ਐਸ ਪਰ ਸਾਡੇ ਥਾਣੇ ਦੇ ਰਿਕਾਰਡ ਦੇ ਹਿਸਾਬ ਨਾਲ ਦੋ ਪਰਚੇ ਹੈਗੇ ਆ, ਉਹ ਹੈਗੇ ਆ। ਬਾਕੀ ਕਿਸੇ ਹੋਰ ਥਾਣੇ 'ਚ ਹੋਵੇ, ਉਹ ਅਸੀਂ ਹੁਣ ਚੈੱਕ ਕਰਾਵਾਂਗੇ।
ਫੜਿਆ ਕਿੱਥੋਂ?
ਰੈਗੂਲਰ ਜਿਹਨੂੰ ਕਹਿੰਦੇ ਉਹਨਾਂ ਨੇ ਆਪਣਾ ਫੜਿਆ ਹੈਗਾ।
ਕਿੱਥੋਂ?
ਬਾਕੀ ਦੇਖੋ ਜੀ, ਜਿਹੜੀਆਂ ਡਿਟੇਲਸ ਹੈਗੀਆਂ ਕਿੱਥੋਂ ਕਿੱਦਾਂ ਕੀ ਨਹੀਂ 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 ਨਹੀਂ, ਮੈਂ ਨਹੀਂ, ਦੇਖੋ ਜਿਹੜੀਆਂ ਡਿਟੇਲਸ ਹੁੰਦੀਆਂ ਨੇ ਕਿ ਕਿੱਥੋਂ ਫੜਿਆ, ਕਿੱਦਾਂ ਫੜਿਆ, ਕੀ ਹੋਇਆ, ਉਹ ਅਸੀਂ ਨਹੀਂ ਦੱਸ ਸਕਦੇ, ਕਿਉਂਕਿ ਉਹ ਅਲਟੀਮੇਟਲੀ ਇਹ ਸਾਰੀਆਂ ਜਿਹੜੀਆਂ ਫਰਦਾਂ ਬਣਨੀਆਂ, ਜੋ ਵੀ ਹੈਗਾ ਬਿਆਨ ਹੈ, ਸਾਰਾ ਕੁਝ ਕੋਰਟ 'ਚ ਜਾਣਾ ਹੈਗਾ।
ਨਹੀਂ, ਉਹ ਮੈਂਸ਼ਨ ਤਾਂ ਕਰ ਦਿਓ।
ਉਹ ਪ੍ਰਾਈਮਾ ਫੇਸਾਈ ਆਪਾਂ ਉਹਨਾਂ ਨੂੰ ਮੁੱਢਲੇ ਤੌਰ ਤੇ ਡਿਵਲਜ ਨਹੀਂ ਕਰ ਸਕਦੇ। ਕੋਰਟ 'ਚ ਜਾਏਗਾ ਜਦੋਂ, ਉਦੋਂ ਪਬਲਿਕ ਹੋਏਗਾ।
ਸਰ, ਇੱਕ ਇਹ ਗੱਲ ਵੀ ਸਾਹਮਣੇ ਆਈ ਵੀ ਬੰਦਾ ਨਾ।